ਪਹਿਲਾਂ ਸ਼ੁਰੂ ਵਿੱਚ ਮੈਂ ਜਿਵੇਂ ਕਿ ਘੜਿਆਂ ਦੀਆਂ ਚੱਪਣੀਆਂ, ਦੀਵੇ ਤੇ ਜਿਵੇਂ ਸਾਡੇ ਵਰਤਾਂ, ਕਰਵੇ ਚੌਥ ਦੇ ਵਰਤਾਂ ਦੀਆਂ ਕੁਰਜੀਆਂ, ਇਹ ਬਣਾਉਣ ਮੈਂ ਸਿੱਖਿਆ। ਇੱਥੋਂ ਤੱਕ ਸੀ ਕਿ ਸਾਥੋਂ ਪੂਰੇ ਹੀ ਨਹੀਂ ਆਏ ਆਉਂਦੇ ਸੀ ਜਨਤਾ ਦੇ ਵਿੱਚ ਵੰਡਣ ਨੂੰ। ਕੁਛ ਸਮਾਂ ਐਸਾ ਆ ਗਿਆ ਜੋ ਕਿ ਜਿਵੇਂ ਹੀ ਮੰਨ ਲਓ ਵੀ ਮਿੱਟੀ ਦੇ ਭਾਂਡੇ ਦਾ ਕੁਛ ਪਿਛਾਂਹ ਨੂੰ ਛੱਡ ਕੇ ਜਿਵੇਂ ਵਾਟਰ ਕੂਲਰ ਹੈ, ਫਰਿੱਜਾਂ ਹੈ, ਇਹਨਾਂ ਚੀਜ਼ਾਂ ਦੇ ਵਿੱਚ ਖਿਆਲ ਹੋ ਗਿਆ। ਭਾਵੇਂ ਕਿ ਫਰਿੱਜਾਂ ਹੋਣ, ਵਾਟਰ ਕੂਲਰ ਹੋਣ, ਕੁਛ ਵੀ ਹੋਵੇ, ਪਰ ਘੜਾ ਜਿਹੜਾ ਹੈ ਇੱਕ ਕੁੰਭ ਗਿਣਿਆ ਜਾਂਦਾ ਹੈ, ਉੱਤਮ ਘੜਾ ਹੁੰਦਾ ਹੈ। ਜਿੱਥੇ ਵੀ ਅਸੀਂ ਕਿਤੇ ਵਰਤੋਂ 'ਚ ਲੈਂਦੇ ਹਾਂ, ਪਹਿਲਾਂ ਘੜੇ, ਕੋਰੇ ਘੜੇ ਦੀ ਅਸੀਂ ਸ਼ੁਰੂਆਤ ਕਰਦੇ ਹਾਂ। ਅਤੇ ਦੁੱਧ ਡੇਅਰੀਆਂ 'ਤੇ ਲਾਉਣੇ ਕਰਕੇ ਇਹ ਸਾਡੇ ਚਾਟੀ ਕਾੜ੍ਹਨੀਆਂ ਦਾ ਕੁਝ ਰਤਬਾ ਘੱਟ ਗਿਆ ਹੈ। ਜਿਵੇਂ ਹੀ ਅਸੀਂ ਦਹੀਂ ਵੀ ਜਮਾਉਂਦੇ ਸੀ, ਅੱਗੇ ਅਸੀਂ ਜਮਾਉਂਦੇ ਸੀ ਤੌੜੀ ਦੇ ਵਿੱਚ, ਹੁਣ ਅਸੀਂ ਫਰਿੱਜਾਂ ਦੇ ਵਿੱਚ ਰੱਖਣੇ ਕਰਕੇ ਇੱਕਦਮ ਅਸੀਂ ਉਹਦਾ ਖਾਂਦੇ ਹਾਂ ਜਦੋਂ, ਤੇ ਸਾਡੇ ਸਰੀਰ ਨੂੰ ਤਕਲੀਫਾਂ ਪਹੁੰਚਦੀਆਂ। ਪਹਿਲਾਂ ਪਿੱਤਲ ਦਾ ਭਾਂਡਾ ਸੀ, ਅਸੀਂ ਕਲੀ ਕਰਾ ਕੇ ਉਸ ਦੇ ਵਿੱਚ ਸਬਜ਼ੀ ਭਾਜੀ ਜੋ ਵੀ ਅਸੀਂ ਬਣਾਉਂਦੇ ਸੀ। ਹੁਣ ਅਸੀਂ ਲੋਹੇ 'ਤੇ ਆ ਗਏ, ਜਿਵੇਂ ਕਿ ਸਟੀਲ ਦਾ ਹੋ ਗਿਆ, ਜਹਾਜ਼ੀ ਲੋਹੇ ਆ ਗਏ। ਇਸੇ ਕਰਕੇ ਜਿਵੇਂ ਹੁਣ ਅਸੀਂ ਕੂਕਰ 'ਤੇ ਲਾ ਲਓ, ਉਹ ਜਦੋਂ ਪਿੱਤਲ ਦੇ ਭਾਂਡੇ ਸੀ ਉਦੋਂ ਉਦੋਂ ਪਿੱਤਲ ਦੇ ਭਾਂਡੇ ਦਾ ਵੀ ਰਤਬਾ ਸੀ। ਭਾਂਡੇ ਮਤਲਬ ਇਹੀ ਮਤਲਬ ਕਿ ਪੰਜ ਸੱਤ ਸਾਲਾਂ ਤੋਂ ਹੀ ਘੜੇ ਚਾਟੀਆਂ ਘੱਟ ਵੇਖਣ ਲੱਗੇ ਆ। ਇਹ ਘੜੇ ਦੀ ਵਰਤੋਂ ਮੇਰੇ ਭੈਣ ਭਾਈ ਜ਼ਰੂਰ ਕਰਨ, ਇਸ ਦਾ ਪਾਣੀ ਪੀਣ, ਤਾਂ ਜੋ ਅਸੀਂ ਇਹਨਾਂ ਬਿਮਾਰੀਆਂ ਤੋਂ ਰਹਿਤ ਪਾ ਸਕੀਏ। ਦੇਖੋ ਜੀ, ਕਦੇ ਭਾਂਡਾ ਕਦੇ ਹੀ ਵਿਕਦਾ, ਇਹ ਉਹ ਗੱਲ ਨਹੀਂ ਰਹੀ ਪਹਿਲਾਂ ਵਾਲੀ। ਇੰਨਾ ਹੀ ਹੈ ਵੀ ਦੀਵਿਆਂ ਦਾ ਰਤਬਾ ਰਹਿ ਗਿਆ ਵੀ ਦੀਵੇ ਦੀਵਾਲੀ ਵੇਲੇ ਸਾਰੇ ਭੈਣ ਭਾਈ ਆਪਣੀ ਖੁਸ਼ੀ ਨੂੰ ਲੈ ਕੇ ਵੀ ਦੀਵੇ ਜਗਾਉਂਦੇ ਆ।
ਹੂੰ ਹੂੰ ਹਾਂ ਹਾਂ
ਉਹ ਅਸੀਂ ਦੀਵੇ ਚਲੋ ਵੀ ਜੇ ਕੋਈ ਮਾੜੀ ਮੋਟੀ ਮਿੱਟੀ ਕਿਤੇ ਮਿਲਦੀ ਹੈ ਤਾਂ ਦੀਵੇ ਬਣਾ ਲੈਂਦੇ ਹਾਂ।
ਹੂੰ ਹੂੰ।
ਅਸੀਂ ਜੀ ਬਚਪਨ ਦੇ ਵਿੱਚ ਹੀ ਜਦੋਂ ਛੋਟੇ ਛੋਟੇ ਹੁੰਦੇ ਸੀ ਅਤੇ ਉਦੋਂ ਬਜ਼ੁਰਗ ਪਹਿਲਾਂ ਸਾਡੇ ਮਾਤਾ ਪਿਤਾ, ਭੈਣ, ਸਾਡੇ ਪਿਤਾ, ਭਰਾ ਜੋ ਵੀ ਸੀ ਪਹਿਲਾਂ ਭਾਂਡੇ ਬਣਾਉਂਦੇ ਸੀ। ਅਸੀਂ ਉਹਨਾਂ ਦਾ ਵੇਖ ਵੇਖ ਕੇ ਪਹਿਲਾਂ ਸ਼ੁਰੂ ਵਿੱਚ ਮੈਂ ਜਿਵੇਂ ਕਿ ਘੜਿਆਂ ਦੀਆਂ ਚੱਪਣੀਆਂ, ਦੀਵੇ ਅਤੇ ਜਿਵੇਂ ਸਾਡੇ ਵਰਤਾਂ, ਕਰਵੇ ਚੌਥ ਦੇ ਵਰਤਾਂ ਦੀਆਂ ਕੁਰਜੀਆਂ, ਇਹ ਬਣਾਉਣ ਮੈਂ ਸਿੱਖਿਆ। ਅਤੇ ਉਸ ਤੋਂ ਬਾਅਦ ਜਿਵੇਂ ਹੀ ਇਹ ਜਿਵੇਂ ਉਮਰ ਦੇ ਲਿਹਾਜ਼ ਨਾਲ ਉਪਰੰਤ ਉਸ ਤੋਂ ਬਾਅਦ ਫਿਰ ਜਿਵੇਂ ਕਿ ਭਾਂਡੇ, ਘੜੇ, ਚਾਟੀਆਂ, ਰਿੜਕੇ, ਕੂੰਡੇ ਮਿਰਚਾਂ ਵਾਲੇ ਜੋ ਇਹ ਮਤਲਬ ਕਿ ਬਣਾਉਣੇ ਸ਼ੁਰੂ ਕੀਤੇ। ਉਪਰੰਤ ਇਹ ਇੱਥੋਂ ਤੱਕ ਸੀ ਕਿ ਸਾਥੋਂ ਪੂਰੇ ਹੀ ਨਹੀਂ ਆਏ ਆਉਂਦੇ ਸੀ ਜਨਤਾ ਦੇ ਵਿੱਚ ਵੰਡਣ ਨੂੰ। ਉਪਰੰਤ ਕੁਛ ਸਮਾਂ ਐਸਾ ਆ ਗਿਆ ਜੋ ਕਿ ਜਿਵੇਂ ਹੀ ਮੰਨ ਲਓ ਵੀ ਮਿੱਟੀ ਦੇ ਭਾਂਡੇ ਦਾ ਕੁਛ ਪਿਛਾਂਹ ਨੂੰ ਛੱਡ ਕੇ ਜਿਵੇਂ ਵਾਟਰ ਕੂਲਰ ਹੈ, ਫਰਿੱਜਾਂ ਹੈ, ਇਹਨਾਂ ਚੀਜ਼ਾਂ ਦੇ ਵਿੱਚ ਖਿਆਲ ਹੋ ਗਿਆ। ਪਰ ਇੱਕ ਗੱਲ ਜ਼ਰੂਰ ਕਹੂੰਗਾ ਮੈਂ, ਭਾਵੇਂ ਕਿ ਫਰਿੱਜਾਂ ਹੋਣ, ਵਾਟਰ ਕੂਲਰ ਹੋਣ, ਕੁਛ ਵੀ ਹੋਵੇ, ਪਰ ਘੜਾ ਜਿਹੜਾ ਹੈ ਇੱਕ ਕੁੰਭ ਗਿਣਿਆ ਜਾਂਦਾ ਹੈ, ਉੱਤਮ ਘੜਾ ਹੁੰਦਾ ਹੈ। ਜਿੱਥੇ ਵੀ ਅਸੀਂ ਕਿਤੇ ਵਰਤੋਂ 'ਚ ਲੈਂਦੇ ਹਾਂ, ਪਹਿਲਾਂ ਘੜੇ, ਕੋਰੇ ਘੜੇ ਦੀ ਅਸੀਂ ਸ਼ੁਰੂਆਤ ਕਰਦੇ ਹਾਂ, ਇਹ ਸਾਡਾ ਉੱਤਮ ਮੰਨਿਆ ਜਾਂਦਾ ਹੈ। ਜਿਵੇਂ ਹੀ ਘੜੇ ਤੋਂ ਇਲਾਵਾ ਜਿਵੇਂ ਕਿ ਸਾਡੇ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਮੱਝਾਂ ਆਮ ਹੀ ਘਰਾਂ ਦੇ ਵਿੱਚ ਹੁੰਦੀਆਂ ਸਨ, ਉਦੋਂ ਰੇੜਕੇ ਕਾੜ੍ਹਨੀਆਂ, ਜਿਵੇਂ ਕਿ ਸਾਡੇ ਘਰਾਂ ਦੇ ਵਿੱਚ ਦੁੱਧ ਰਿੜਕਦੇ ਸੀ, ਘਰਾਂ ਦੇ ਵਿੱਚ ਮੱਖਣ ਅਤੇ ਘਿਓ ਬਹੁਤ ਹੀ ਹੁੰਦਾ ਸੀ। ਅਤੇ ਇਸੇ ਤਰ੍ਹਾਂ ਹੀ ਉਪਰੰਤ ਇਸੇ ਤਰ੍ਹਾਂ ਕੀ ਹੈ ਕਿ ਹੁਣ ਸਭੀ ਭੈਣ ਭਰਾਵਾਂ ਨੇ ਇੱਕ ਚਾਹੇ ਮਹਿੰਗਾਈ ਕਰ ਲਓ, ਕਿਸੇ ਤਰ੍ਹਾਂ ਹੀ ਕਰ ਲਓ, ਅਤੇ ਦੁੱਧ ਡੇਅਰੀਆਂ 'ਤੇ ਲਾਉਣੇ ਕਰਕੇ ਇਹ ਸਾਡੇ ਚਾਟੀ ਕਾੜ੍ਹਨੀਆਂ ਦਾ ਕੁਝ ਰਤਬਾ ਘੱਟ ਗਿਆ ਹੈ। ਪਰ ਮੈਂ ਬੇਨਤੀ ਇਹੀ ਕਰੂੰਗਾ ਕਿ ਜੋ ਘੜੇ ਦਾ ਪਾਣੀ ਹੈ, ਜਿਵੇਂ ਕਿ ਤੌੜੀ ਹੈ, ਘੜੇ ਦਾ ਪਾਣੀ ਹੈ, ਅਤੇ ਉਹਦੇ ਵਿੱਚ ਕੀ ਹੈ, ਅਤੇ ਇਹ ਅਸੀਂ ਸ਼ਾਮ ਨੂੰ ਘੜਾ ਭਰੀਏ ਅਤੇ ਸੁਬਾਹ ਪਾਣੀ ਪੀਏ ਇਸਦਾ, ਤਾਂ ਕਿ ਸਾਡੇ ਗੋਡਿਆਂ ਤੋਂ ਜਿਹੜੀ ਬਿਮਾਰੀ ਹੈ ਇਹ ਸਾਡੇ ਗੋਡਿਆਂ ਤੋਂ ਅਸੀਂ ਰਹਿਤ ਹੋ ਸਕਦੇ ਹਾਂ ਬਿਮਾਰੀਆਂ ਤੋਂ। ਉਪਰੰਤ ਜਿਵੇਂ ਹੀ ਅਸੀਂ ਦਹੀਂ ਵੀ ਜਮਾਉਂਦੇ ਸੀ, ਅੱਗੇ ਅਸੀਂ ਜਮਾਉਂਦੇ ਸੀ ਤੌੜੀ ਦੇ ਵਿੱਚ, ਛੋਟੀ ਤੌੜੀ ਮਿੱਟੀ ਦੀ ਹੁੰਦੀ ਸੀ, ਉਸ ਦੇ ਵਿੱਚ ਸੁਬਾਹ ਜਦੋਂ ਅਸੀਂ ਦਹੀਂ ਖਾਂਦੇ ਸੀ ਤਾਂ ਠੰਡਾ ਹੁੰਦਾ ਸੀ, ਉਸ ਦੀ ਜਿਹੜੀ ਤਰਕਸ਼ੀਲ ਸੀ ਉਹ ਸਹੀ ਹੋ ਜਾਂਦੀ ਸੀ। ਹੁਣ ਅਸੀਂ ਫਰਿੱਜਾਂ ਦੇ ਵਿੱਚ ਰੱਖਣੇ ਕਰਕੇ ਇੱਕਦਮ ਅਸੀਂ ਉਹਦਾ ਖਾਂਦੇ ਹਾਂ ਜਦੋਂ, ਅਤੇ ਸਾਡੇ ਸਰੀਰ ਨੂੰ ਤਕਲੀਫਾਂ ਪਹੁੰਚਦੀਆਂ ਕਿ ਆਹ ਗੋਡੇ ਜਿਹੜੇ ਸਾਡੇ ਹੈ ਅਤੇ ਆਉਣਗੇ ਜੀ। ਇਹ ਸਾਡੇ ਜਿਵੇਂ ਹੁਣੀ ਜਿਵੇਂ ਜਿਵੇਂ ਮਾਹੌਲ ਬਦਲਦਾ ਜਾਂਦਾ, ਜਿਵੇਂ ਕਿ ਪਹਿਲਾਂ ਪਿੱਤਲ ਦਾ ਭਾਂਡਾ ਸੀ, ਅਸੀਂ ਕਲੀ ਕਰਾ ਕੇ ਉਸ ਦੇ ਵਿੱਚ ਸਬਜ਼ੀ ਭਾਜੀ ਜੋ ਵੀ ਅਸੀਂ ਬਣਾਉਂਦੇ ਸੀ। ਉਪਰੰਤ ਅਸੀਂ ਉਹਦਾ ਰਤਬਾ ਛੱਡ ਕੇ ਹੁਣ ਅਸੀਂ ਲੋਹੇ 'ਤੇ ਆ ਗਏ, ਜਿਵੇਂ ਕਿ ਸਟੀਲ ਦਾ ਹੋ ਗਿਆ, ਜਹਾਜ਼ੀ ਲੋਹੇ ਆ ਗਏ। ਅਤੇ ਇਸੇ ਕਰਕੇ ਜਿਵੇਂ ਹੁਣ ਅਸੀਂ ਕੂਕਰ 'ਤੇ ਲਾ ਲਓ, ਕੂਕਰ ਦੇ ਕੂਕਰ ਅਸੀਂ ਕਿੱਲੋ ਡੇਢ ਕਿੱਲੋ ਦਾ ਕੂਕਰ ਲੈ ਲਿਆ ਤੋਲ ਕੇ, ਉਪਰੰਤ ਉਸ ਦੇ ਵਿੱਚ ਅਸੀਂ ਸਬਜ਼ੀ ਬਣਾਉਂਦੇ ਹਾਂ ਬਣਾਉਂਦੇ ਹਾਂ, ਉਹਦੀ ਭਾਫ ਦੇ ਨਾਲ ਹੀ ਮਤਲਬ ਬਣਦੀ ਹੈ। ਅਤੇ ਅਸੀਂ ਕੀ ਕੰਮ ਕਰਦੇ ਹਾਂ, ਉਸ ਘੋਟ ਘੋਟ ਕੇ ਉਸ ਨੂੰ ਉਬਾਲ ਉਬਾਲ ਕੇ ਅਸੀਂ ਪੀ ਜਾਂਦੇ ਹਾਂ, ਅਤੇ ਉਪਰੰਤ ਉਹਦਾ ਵਜ਼ਨ ਡੇਢ ਕਿੱਲੋ ਤੋਂ ਇੱਕ ਕਿੱਲੋ ਹੀ ਰਹਿ ਜਾਂਦਾ ਹੈ। ਯਾਨੀ ਕਿ ਉਹ ਜਹਾਜ਼ੀ ਲੋਹਾ ਹੈ, ਚਾਹੇ ਸਾਨੂੰ ਕੋਈ ਪਤਾ ਨਹੀਂ ਉਹਦੇ ਵਿੱਚ ਕੀ ਹੈ, ਪਰ ਅਸੀਂ ਉਸਨੂੰ ਅੱਧਾ ਕਿੱਲੋ ਸਾਡੇ ਅੰਦਰ ਉਹ ਇਸੇ ਤਰ੍ਹਾਂ ਸੜ ਬਲ ਕੇ ਚਲਿਆ ਜਾਂਦਾ ਹੈ। ਪਹਿਲਾਂ ਜੋ ਸਬਜ਼ੀ ਅਸੀਂ ਬਣਾਉਂਦੇ ਸੀ, ਉਹ ਸਬਜ਼ੀ ਇਸ ਤਰ੍ਹਾਂ ਬਣਾਉਂਦੇ ਸੀ ਕਿ ਤੌੜੀ ਰੱਖਣੀ, ਤੌੜੀ ਦੇ ਵਿੱਚ ਸਾਗ ਜਾਂ ਦਾਲਾਂ ਬਣਾਉਣੀਆਂ, ਉਪਰੰਤ ਉੱਤੇ ਚੱਪਣੀ ਦੇ ਦੇਣੀ, ਚੱਪਣੀ ਰੱਖ ਕੇ ਉਹ ਚੱਪਣੀ 'ਤੇ ਪਾਣੀ ਪਾਉਣਾ, ਉਸ ਚੱਪਣੀ ਦੇ ਪਾਣੀ ਦੇ ਨਾਲ ਹੀ ਸਾਡੇ ਮੰਨ ਲਓ ਕਿ ਜੋ ਸਬਜ਼ੀ ਭਾਜੀ ਸੀ ਬਣ ਜਾਂਦੀ ਸੀ। ਉਹ ਜਦੋਂ ਪਿੱਤਲ ਦੇ ਭਾਂਡੇ ਸੀ ਉਦੋਂ ਉਦੋਂ ਪਿੱਤਲ ਦੇ ਭਾਂਡੇ ਦਾ ਵੀ ਰਤਬਾ ਸੀ। ਭਾਂਡੇ ਮਤਲਬ ਇਹੀ ਮਤਲਬ ਕਿ ਪੰਜ ਸੱਤ ਸਾਲਾਂ ਤੋਂ ਹੀ ਘੜੇ ਚਾਟੀਆਂ ਘੱਟ ਵਿਕਣ ਲੱਗੇ ਆ।
ਪਹਿਲਾਂ ਬਹੁਤ ਵੇਖਦੇ ਸੀ।
ਪਹਿਲਾਂ ਬਹੁਤ ਵਿਕਦੇ ਸੀ। ਦੂਜਾ ਕਾਰਨ ਇਹ ਹੈ ਕਿ ਸਾਡੇ ਜਿਵੇਂ ਕਿ ਇਹ ਮੈਂ ਪਿੰਡ ਬੁਰਜ ਹਨੂੰਮਾਨਗੜ੍ਹ, ਜ਼ਿਲ੍ਹਾ ਫਾਜ਼ਿਲਕਾ ਦਾ ਵਾਸੀ ਹਾਂ ਅਤੇ ਸਾਡੇ ਏਰੀਏ ਦੇ ਵਿੱਚ ਮਿੱਟੀ ਦਾ ਬਹੁਤ ਕਟਾਪਾ ਹੈ, ਮਿੱਟੀ ਨਹੀਂ ਮਿਲ ਰਹੀ, ਮਿੱਟੀ ਰਹਿ ਗਈ ਹਨੂੰਮਾਨਗੜ੍ਹ ਟਾਊਨ ਇੱਧਰਲੇ ਸਾਈਡਾਂ 'ਤੇ ਮਿੱਟੀ ਰਹਿ ਗਈ, ਦੂਰ ਦੁਰਾਡੇ ਮਿੱਟੀ ਲਿਆਉਣੀ ਇੱਕ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਇਸ ਕਰਕੇ ਵੀ ਚਲੋ ਅਸੀਂ ਹੁਣ ਮੁੱਲ ਦੇ ਭਾਂਡੇ ਲਿਆ ਕੇ ਆਪਦਾ ਟਾਈਮ ਪਾਸ ਕਰਦੇ ਹਾਂ। ਅਤੇ ਇਸ ਕਰਕੇ ਮੈਂ ਬੇਨਤੀ ਕਰੂੰਗਾ ਮੇਰੇ ਨਗਰ ਨਿਵਾਸੀ ਜੋ ਵੀ ਮੇਰੇ ਭੈਣ ਭਾਈ ਸਾਧ ਸੰਗਤ ਨੂੰ ਕਿ ਮਿੱਟੀ ਦੇ ਭਾਂਡੇ ਦੀ ਵਰਤੋਂ ਕਰੋ ਤਾਂ ਜੋ ਅਸੀਂ ਇਹਨਾਂ ਬਿਮਾਰੀਆਂ ਤੋਂ ਰਹਿਤ ਪਾ ਸਕੀਏ। ਦੇਖੋ ਜੀ, ਕਦੇ ਭਾਂਡਾ ਕਦੇ ਹੀ ਵਿਕਦਾ, ਇਹ ਉਹ ਗੱਲ ਨਹੀਂ ਰਹੀ ਪਹਿਲਾਂ ਵਾਲੀ। ਪਰ ਇਹ ਹੈ ਵੀ ਅਸੀਂ ਭਾਵੇਂ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਘਰਾਂ ਦੇ ਵਿੱਚ ਦਸ ਦਸ ਤੋੜੇ ਰੱਖੇ ਹੁੰਦੇ ਸੀ, ਚਾਟੀਆਂ ਕਾੜ੍ਹਨੀਆਂ ਹੁੰਦੀਆਂ ਸੀ, ਐਡਵਾਂਸ ਹੀ ਰੱਖ ਲੈਂਦੇ ਸੀ, ਸਾਡੀ ਮੱਝ ਸੂਣ ਵਾਲੀ ਹੈ ਤੇ ਦੋ ਚਾਟੀਆਂ ਪਹਿਲਾਂ ਹੀ ਲਾ ਲਈਏ ਅਸੀਂ। ਅਤੇ ਉਪਰੰਤ ਉਸ ਤੋਂ ਬਾਅਦ ਕੀ ਹੈ, ਪਰ ਹੌਲੀ ਹੌਲੀ ਮੇਰੀ ਇਹੀ ਬੇਨਤੀ ਹੈ ਵੀ ਹੁਣ ਡੈਰੀਆਂ 'ਤੇ ਦੁੱਧ ਪਾਉਣ ਲੱਗ ਗਏ, ਚਾਟੀਆਂ ਦਾ ਤਾਂ ਰਤਬਾ ਘੱਟ ਗਿਆ ਹੈ, ਪਰ ਜਿਹੜਾ ਘੜਾ ਹੈ ਇਹ ਘੜੇ ਦੀ ਵਰਤੋਂ ਮੇਰੇ ਭੈਣ ਭਾਈ ਜ਼ਰੂਰ ਕਰਨ, ਇਸ ਦਾ ਪਾਣੀ ਪੀਣ ਤਾਂ ਜੋ ਅਸੀਂ ਇਹਨਾਂ ਬਿਮਾਰੀਆਂ ਤੋਂ ਰਹਿਤ ਪਾ ਸਕੀਏ।
ਹੂੰ ਹੂੰ।
ਜਿਵੇਂ ਕਿ ਅਸੀਂ ਘੜਾ ਹੈ, ਘੜੇ ਦੇ ਵਿੱਚ ਪਾਣੀ ਭਰ ਦੇਣਾ, ਇਸ ਦੇ ਵਿੱਚ ਵੀ ਇੱਕ ਅੰਤਰ ਹੁੰਦਾ ਹੈ।
ਪਾਣੀ। ਹੂੰ
ਅਗਰ ਜੇ ਇਸ ਦੇ ਵਿੱਚ ਬਰਫ਼ ਪਾਤੀ ਘੜੇ 'ਚ ਤਾਂ ਸਾਡਾ ਇਹ ਪਾਣੀ ਮੁਸ਼ਕਣ ਲੱਗ ਜੂਗਾ, ਕਿਉਂ ਕਿ ਜੋ ਇਸ ਦੇ ਘੜੇ ਦੇ ਰੋਮ ਹੁੰਦੇ ਹਨ ਉਹ ਬੰਦ ਹੋ ਜਾਂਦੇ ਹਨ।
ਹੂੰ। ਅੱਛਾ।
ਜਿਵੇਂ ਘੜੇ ਦੇ ਰੋਮ ਬੰਦ ਹੋ ਜਾਂਦੇ ਘੜੇ ਦੇ ਵਿੱਚ ਬਰਫ਼ ਪਾਇਆ ਤੋਂ, ਇਸੇ ਤਰ੍ਹਾਂ ਹੀ ਸਾਡੇ ਰੋਮ ਵੀ ਬੰਦ ਹੋ ਜਾਂਦੇ ਹਨ।
ਹੂੰ
ਜਿਵੇਂ ਅਸੀਂ ਬਰਫ਼ ਦਾ ਪਾਣੀ ਪੀਂਦੇ ਹਾਂ ਤਾਂ ਸਾਡਾ ਰੋਮ ਅੰਦਰੋਂ ਬੰਦ ਹੋ ਜਾਂਦੇ ਹਨ, ਤਾਂ ਤਾਂ ਕਰਕੇ ਸਾਨੂੰ ਪਸੀਨਾ ਨਹੀਂ ਆਉਂਦਾ, ਸਾਡੇ ਅੰਦਰ ਰੋਗ ਵੱਧ ਜਾਂਦਾ।
ਹੂੰ ਹੂੰ। ਅੱਛਾ।
ਹਾਂਜੀ, ਇੱਕ ਇੰਨਾ ਹੀ ਹੈ ਵੀ ਦੀਵਿਆਂ ਦਾ ਰਤਬਾ ਰਹਿ ਗਿਆ ਵੀ ਦੀਵੇ ਦੀਵਾਲੀ ਵੇਲੇ ਸਾਰੇ ਭੈਣ ਭਾਈ ਆਪਣੀ ਖੁਸ਼ੀ ਨੂੰ ਲੈ ਕੇ ਵੀ ਦੀਵੇ ਜਗਾਉਂਦੇ ਆ।
ਹੂੰ ਹੂੰ। ਹਾਂ ਹਾਂ।
ਉਹ ਅਸੀਂ ਦੀਵੇ ਚਲੋ ਵੀ ਜੇ ਕੋਈ ਮਾੜੀ ਮੋਟੀ ਮਿੱਟੀ ਕਿਤੇ ਮਿਲਦੀ ਹੈ ਤਾਂ ਦੀਵੇ ਬਣਾ ਲੈਂਦੇ ਹਾਂ ਅਤੇ ਘਰ ਘਰ ਅਸੀਂ ਹਰ ਇੱਕ ਦੇ ਘਰ ਦੇ ਅਸੀਂ ਖੁਸ਼ੀ ਲੈ ਕੇ ਜਾਂਦੇ ਹਾਂ ਕਿ ਹੇ ਪਰਮਾਤਮਾ, ਹਰ ਇੱਕ ਦੇ ਘਰ ਖੁਸ਼ੀ ਹੋਵੇ ਅਤੇ ਘਰ ਘਰ ਦੀਵਾ ਜਗਦਾ ਰਹੇ।
ਹੂੰ ਹੂੰ।
ਦੇਖੋ ਜੀ, ਲਾਭ ਤਾਂ ਮੈਂ ਇਹੀ ਕਹਿਣਾ, ਹੁਣ ਜਿਵੇਂ ਕੁੰਡਾ ਹੈ, ਇਹ ਮਿੱਟੀ ਦਾ ਕੁੰਡਾ ਹੈ, ਇਸ ਦੇ ਵਿੱਚ ਅਸੀਂ ਮਿਰਚਾਂ ਰਗੜਦੇ ਹਾਂ।
ਹੂੰ ਹੂੰ। ਹੂੰ ਹੂੰ।
ਇਸ ਦੀ ਮਿਰਚ ਰਗੜੀ ਅਤੇ ਪੱਥਰ ਦੇ ਕੁੰਡੇ ਦੀ ਮਿਰਚ ਰਗੜੀ, ਉਹਦੇ ਵਿੱਚ ਅੰਤਰ ਹੁੰਦਾ, ਕਿਉਂਕਿ ਕੁੰਡਾ ਜਿਹੜਾ ਮਿਰਚ ਵਾਲਾ ਹੁੰਦਾ, ਇਸ ਦੇ ਵਿੱਚ ਰੋੜ ਲੱਗੇ ਹੁੰਦੇ ਹਨ।
ਹੂੰ ਹੂੰ ਹੂੰ।
ਆ ਇਹ ਲੱਗਣੇ ਕਰਕੇ ਇਹਦੀ ਜਿਹੜੀ ਲੇਸ ਹੁੰਦੀ ਹੈ ਅੱਛੀ, ਮੰਨ ਲਓ ਕਿ ਮਿਰਚਾਂ ਲਾਲ ਮਿਰਚਾਂ ਆਪਾਂ ਰਗੜਦੇ ਹਾਂ, ਉਹ ਸਹੀ ਬਣਦੀ ਹੈ। ਅਤੇ ਜਿਵੇਂ ਪੱਥਰ ਦਾ ਕੁੰਡਾ ਹੁੰਦਾ ਉਸ ਦੇ ਵਿੱਚ ਕੀ ਹੈ ਕਿ ਜਦੋਂ ਆਪਾਂ ਮਿਰਚਾਂ ਰਗੜਦੇ ਹਾਂ ਤੇ ਮਿਰਚਾਂ ਅੱਗੇ ਹੀ ਭੱਜੀਆਂ ਫਿਰਦੀਆਂ ਰਹਿੰਦੀਆਂ।
ਅੱਛਾ, ਤੇ ਇਹਦੇ ਵਿੱਚ ਵਧੀਆ ਕੀ ਕਹਿੰਦੇ ਰਗੜ?
ਹਾਂ, ਇਹ ਕੁੰਡੇ ਮਿਰਚਾਂ ਵਾਲੇ ਦੇ, ਇਹ ਕੁੰਡੇ ਦੇ ਵਿੱਚ ਵਧੀਆ, ਮਤਲਬ ਕਿ ਮਿਰਚਾਂ ਬਹੁਤ ਵਧੀਆ।
ਹੂੰ ਹੂੰ।
ਤੇ ਇਹਦੀ ਤਰੀ ਮਤਲਬ ਮਿਰਚਾਂ ਦੀ ਜਦੋਂ ਸਬਜ਼ੀ ਭਾਜੀ 'ਚ ਪਾਈਏ ਤਾਂ ਤਰੀ ਇੱਕ ਬਹੁਤ ਟੇਸਟ ਬਣਦੀ ਜਾਂਦੀ। ਬਾਕੀ ਇਹੀ ਗ- ਗੱਲ ਕਹੂੰਗਾ ਕਿ ਜੋ ਮਿੱਟੀ ਦਾ ਭਾਂਡਾ ਹੈ, ਜਿਵੇਂ ਛੋਟੀ ਕੁੱਜੀ ਤੋਂ ਲੈ ਕੇ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਬੱਚੇ ਨੂੰ ਬਦਾਮ ਭਿਉਂ ਕੇ ਦੇਣੇ ਆ, ਤੇ ਕੀ ਅਸੀਂ ਪਿੱਤਲ ਜਾਂ ਸਟੀਲ ਦੇ ਭਾਂਡੇ 'ਚ ਕਿਉਂ ਨਹੀਂ ਭਿਉਂ ਸਕਦੇ?
ਹੂੰ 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 ਹੂੰ
ਪਰ ਕਾਰਨ ਇਸੇ ਕਰਕੇ ਹੁੰਦਾ ਹੈ, ਇਹ ਭਾਂਡੇ ਮਿੱਟੀ ਦੇ ਭਾਂਡੇ ਦੇ ਵਿੱਚ ਉਹ ਠੰਡਾ ਹੁੰਦਾ ਹੈ। ਠੰਡੇ ਹੋਣੇ ਦੇ ਵਜ੍ਹਾ ਨਾਲ ਹੀ ਤੇ ਆਪਾਂ ਸੁਬਾਹ ਬੱਚੇ ਨੂੰ ਖਵਾਈਏ ਤਾਂ ਉਸ ਦੇ ਵਿੱਚ ਜੋ ਗਰਮੀ ਹੁੰਦੀ ਹੈ, ਬਦਾਮ ਜਾਂ ਕੋਈ ਵੀ ਗਿਰੀ ਹੁੰਦੀ ਹੈ, ਤਾਂ ਉਸ ਦੀ ਗਿਰੀ ਦੇ ਗ- ਗਰਮੈਸ਼ ਨਿਕਲ ਕੇ ਤੇ ਠੰਡ ਪੈਦਾ ਹੋ ਜਾਂਦੀ ਹੈ ਉਸ ਵਿੱਚ, ਤੇ ਇਸ ਕਰਕੇ ਉਹ ਬੱਚੇ ਨੂੰ ਲਾਭਕਾਰੀ ਹੁੰਦਾ।
ਹੂੰ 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 ਅੱਛਾ।
ਤੁਸੀਂ ਵੀਡੀਓ ਬਣਾਉਣ ਲਈ ਸਾਡੇ ਘਰ ਪਹੁੰਚੇ ਤੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਹੂੰ
ਤੇ ਬਾਕੀ ਮੈਂ ਇਹੋ ਹੀ ਹਰ ਇੱਕ ਨੂੰ ਸ਼ੇਅਰ ਕਰਨਾ ਹੈ ਕਿ ਮਿੱਟੀ ਦੇ ਭਾਂਡਾ ਜ਼ਰੂਰ ਮਤਲਬ ਕਿ ਅਸੀਂ ਘਰ ਦੇ ਵਿੱਚ ਪ੍ਰਵੇਸ਼ ਕਰਨਾ ਹੈ, ਭਾਵੇਂ ਇੱਕ ਹੀ ਘੜਾ ਹੋਵੇ, ਪਰ ਘੜਾ ਕੁੰਭ ਗਿਣਿਆ ਜਾਂਦਾ ਹੈ।
ਹੂੰ ਹੂੰ
ਘੜੇ ਦੇ ਤਾਂ ਕਹਿੰਦੇ ਹੁੰਦੇ ਵੀ ਦਰਸ਼ਨ ਵੀ ਹੋ ਜਾਣ ਤਾਂ ਇੱਕ ਬਹੁਤ ਵੱਡੀ ਗੱਲ ਹੈ, ਤੇ ਅਗਰ ਜੇ ਅਸੀਂ ਪਾਣੀ ਵੀ ਪੀ ਲਿਆ ਉਸਦਾ ਤੇ ਫਿਰ ਸਾਡਾ ਸਰੀਰ ਪਵਿੱਤਰ ਹੋ ਸਕਦਾ ਹੈ, ਨਾਲੇ ਬਿਮਾਰੀਆਂ ਤੋਂ ਵੀ ਅਸੀਂ ਰਹਿਤ ਹੋ।
ਹੂੰ ਹੂੰ।